ਦੁੱਧ ਕੱਢਤਾ ਬਾਹਰ, ਦੁੱਧ ਬਾਹਰ ਕੱਢਤਾ, ਵਾਲੀ ਦੇਤੀ ਇਹਨੂੰ, ਢੱਕ ਦਨੇ। ਇੱਧਰ ਵੀ ਵਾਲੀ ਦੇਤੀ ਤੇ ਆਪਦਾ ਆਪਦਾ ਸਮਾਨ ਰੱਖਤਾ ਬਾਹਰ ਕੱਢ ਕੇ ਇਹਨੇ। ਤੇ ਦੁੱਧ ਉਹ ਫਿਰ ਬਾਹਰ ਪਿਆ, ਹੁਣ ਵਿੱਚ ਲਾਵਾਂਗੇ। ਪਾਣੀ ਭਰ ਲਿਆ, ਹੁਣ ਸਾਰੇ ਭਾਂਡੇ ਢਿੰਡੇ ਮਾਂਜਤੇ, ਹੁਣ ਲੱਗਦੇ ਆ ਇੱਧਰ ਆਪਾਂ ਫਰਿੱਜ ਸਾਫ਼ ਕਰਨ। ਤੇ ਫਰਿੱਜ ਕਰਦੇ ਹਾਂ ਸਟਾਰਟ ਇੱਥੋਂ ਹਨਾ। ਵਿਮ ਲਾ ਦਾਂ ਪਹਿਲਾਂ, ਫਿਰ ਧੋ ਦੂੰਗੀ। ਫਰਿੱਜ ਤਾਂ ਮੈਂ ਰਸੋਈ 'ਚ ਸਾਫ਼ ਕਰਦੀ ਹੁੰਦੀ ਹਾਂ ਤੇ ਫਿਰ ਨਾ ਚੰਗੀ ਤਰ੍ਹਾਂ ਧੋਈ ਜਾਂਦੀ ਆ। ਦੇਖੋ ਗਰਦ ਇੱਕ ਆਹ ਕੱਢਦੀ ਹਾਂ, ਮੁਲਾਇਮ ਕੱਪੜਾ ਲੈਂਦੀ ਹਾਂ ਤਾਂ ਝਰੀਟਾਂ ਪੈ ਜਾਣਗੀਆਂ ਇਹਦੇ ਨਾਲ ਤਾਂ, ਵਿਮ ਨਾਲ। ਹੈਂ? ਖਾਣੀ ਕੀ ਕਹਿੰਦਾ?
ਕੱਪੜਾ ਫਿਰ।
ਲਓ ਜੀ, ਵਿਮ ਲਗਾ ਕੇ ਰੱਖਤਾ ਇਹਨੇ। ਇਹਨੇ ਸਾਫ਼ ਕਰਦੇ ਹਾਂ ਉੱਪਰੋਂ, ਹੁਣ ਕਰਕੇ ਲਿਆਉਣੇ ਸਟਾਰਟ ਆਪਾਂ ਧੋਣੇ ਆ ਇਹਨੂੰ। ਸਾਰੇ ਸਾਫ਼ ਹੋ ਜੂਗੇ। ਲਾਈਟ ਤਾਂ ਹੈ ਉਹ ਨਹੀਂ ਹੁਣ ਅੱਜ। ਅੱਜ ਫਿਰ ਫਰਿੱਜ ਦੀ ਉਹ ਸਫਾਈ ਕਰ ਦਾਂਗੇ। ਲਓ ਜੀ ਵਾਹਿਗੁਰੂ ਜੀ, ਫਰਿੱਜ ਸਾਫ਼ ਕਰਤੀ, ਲਗਾਤੀ ਇੱਥੇ। ਹਲੇ ਵਿੱਚ ਕੁਛ ਮੈਂ ਧਰਿਆ ਨਹੀਂ ਕਿਉਂਕਿ ਲਾਈਟ ਨਹੀਂ ਹੈਗੀ। ਸਾਫ਼ ਹੋ ਗਈ ਹੈ ਨਾ, ਸੁੱਕ ਗਈ ਇੰਨੇ, ਸੁੱਕੇ ਤੇ ਧਰੂੰਗੀ। ਤੇ ਪਾਣੀ ਤਾਂ ਨਹੀਂ ਨੁੱਚੜਦਾ? ਨਹੀਂ ਨੁੱਚੜਦਾ ਵਿੱਚ ਵਿੱਚ। ਹਾਂ, ਸਾਫ਼ ਆ ਵੈਸੇ, ਸੁੱਕ ਜੂ, ਹੋਰ ਸੁੱਕ ਜੂਗੀ ਇੰਨੇ, ਫੇਰ ਧਰਾਂਗੇ। ਸਬਜ਼ੀ ਤਾਂ ਰੱਖਤੀ ਸੀਗੀ ਮੈਂ ਇਹਨੇ, ਫੇਰ ਦੁੱਧ ਦਾ ਤਾਂ ਫੇਰ ਧਰਦੇ ਹਾਂ। ਲਾਈਟ ਆਈ ਤੇ ਲਾਈਟ ਹੈ ਹੀ ਨਹੀਂ ਤੇ ਸਾਫ਼ ਹੋ ਗਈ। ਚਲੋ ਬਹਾਨੇ ਨਾਲ ਸਾਫ਼ ਹੋ ਗਈ। ਸਵੇਰ ਦੀ ਲਾਈਟ ਭੱਜੀ ਪਈ ਤੀ, ਹੁਣ ਚਲਾਈ ਤੀ। ਆਹ ਧੋਤੇ ਸੀਗੇ ਥੋੜ੍ਹੇ ਜਿਹੇ, ਫਿਰ ਭੱਜ ਗਈ ਜਾਨੂੰ। ਹੁਣ ਦੇਖਦੇ ਹਾਂ ਨੇ ਧਾਰਾਂ ਕੱਢ ਲਿਆਏ, ਧਾਰਾਂ ਕੱਢ ਲਿਆਏ ਤੇ ਆਟਾ ਗੁੰਨਤਾ, ਆਟਾ ਗੁੰਨਤਾ, ਧਾਰਾਂ ਕੱਢ ਲਿਆਏ। ਫਿਰ ਦੇਖਦੇ ਹਾਂ, ਰੋਟੀ ਲਾਹਾਂਗੇ, ਫਿਰ ਦੁੱਧ ਮੈਂ। ਲਓ ਜੀ ਵਾਹਿਗੁਰੂ ਜੀ, ਆ ਗਏ ਰਸੋਈ 'ਚ ਆਪਾਂ। ਸਾਜਰੇ ਚਾਹ ਬਣਾਉਣੇ ਆ, ਚਾਹ ਬਣਾ ਕੇ ਪੀਂਦੇ ਆ ਟਾਈਮ। ਤੇ ਜੀ ਉਹ ਕਰਤਾ ਕੰਮ ਸਟਾਰਟ। ਤੇ ਦੁੱਧ 'ਚ ਪੱਤੇ ਪਾ ਲਏ, ਰਾਤ ਵਾਲਾ ਦੁੱਧ ਸੀਗਾ, ਪੀਤਾ ਘੱਟ, ਤੇ ਹੁਣ ਇਹਦੇ 'ਚ ਪੱਤੇ ਪਾ ਲਏ। ਪੱਤੇ ਪਾ ਕੇ ਫਿਰ ਉਹ ਤੋਂ ਬਾਅਦ ਕਰਦੇ ਹਾਂ ਕੰਮ ਸਟਾਰਟ। ਕੱਪੜੇ ਸੁੱਕਣੇ ਪਾ ਦੇਣੀ ਇੰਨੇ, ਦੇਖਦੀ ਹਾਂ। ਇੱਧਰ ਕੱਪੜੇ ਧੋ ਕੇ ਰੱਖਤੇ ਸੀਗੇ ਰਾਤ, ਫਿਰ ਇਹਦੇ ਵਿੱਚ ਹੀ ਰੱਖਤੇ, ਨੁੱਚੜ ਗਏ। ਇੱਧਰ ਚਿੱਟੇ ਇੱਧਰ ਰੱਖਤੇ, ਚਿੱਟੇ ਇੱਧਰ ਰੱਖਤੇ ਤੇ ਇੱਧਰ ਰੱਖਤੇ ਕਾਲੇ ਪੀਲੇ। ਪਾਣੀ ਨੁੱਚੜ ਜੂਗਾ ਹੁਣ ਇਹਨਾਂ 'ਚ ਤੇ ਫਿਰ ਸੁੱਕਣੇ ਪਾ ਦੂੰਗੀ ਚੱਕ ਕੇ। ਹੁਣ ਦੇਖਦੀ ਹਾਂ ਪਾਉਣੀ ਇੰਨੇ, ਮਾੜਾ ਜਿਹਾ ਬਾਹਰ ਖੋਲ੍ਹ ਕੇ। ਸਾਜਰਾ ਹਾਲੇ ਤਾਂ 4 ਵੀ ਨਹੀਂ ਵੱਜੇ, ਫਿਰ ਪਾ ਦੂੰ ਚੱਲ ਨੂੰ। ਕੀ ਲੱਗ ਗਿਆ?
ਸੁਕਾ ਕੇ ਪਾ ਦੂੰ। ਦੇਖੋ ਵੀ ਹਵਾ ਬਹੁਤ ਚੱਲਦੀ ਆ ਕੱਲ੍ਹ ਦੀ, ਜਾਨੂੰ ਸੁੱਕ ਜਾਣਗੇ, ਜਾਨੂੰ ਕੰਮ ਨਿਬੜੂਗਾ ਆਪਣਾ। 9-10 ਵਜੇ ਤੱਕ ਇਹਨੇ ਪਾਣੀ ਨਿਚੜ ਜੂਗਾ। ਤੇ ਪਹਿਲਾਂ ਤਾਂ ਚਾਹ ਪੀਏ, ਹੋਈਏ ਕੰਮ ਤੇ, ਹੋਰ ਕੰਮ ਕਰਦੇ ਹਾਂ ਫੇਰ, ਪਹਿਲਾਂ ਚਾਹ ਪੀ ਲਈਏ। ਲਓ ਜੀ, ਸਾਜਰੇ ਸਾਜਰੇ ਪਾਤੇ ਕੱਪੜੇ ਸੁੱਕਣੇ। ਨੇਰੇ ਨੇਰੇ ਚ ਪਾਤੇ ਸੀਗੇ, ਵੈਸੇ ਤਾਂ ਮੈਂ 4 ਵਜੇ ਪਾਤੇ ਸੀ, 4:30। ਹਵਾ ਲੱਗ ਜੂ ਜਾਨੂੰ ਸੁੱਕ ਜਾਣਗੇ, ਜਿਹੜੇ ਮਾੜੇ ਮੋਟੇ ਰਹਿ ਜਾਣਗੇ ਅੰਦਰ ਸਿੱਟ ਦੂੰ। ਤੂੜੀ ਫਿਰ ਆਉਂਦੀ ਆ ਨਾ, ਤੂੜੀਆਂ ਕਰਦੇ ਨੇ ਗਰਦਾਂ, ਬਹੁਤ ਬੁਰਾ ਹਾਲ ਹੈ। ਤੇ ਇਹ ਬੱਦਲ ਵੀ ਦੇਖੋ ਕਿੰਨਾ ਆਇਆ ਪਿਆ, ਹਵਾ ਲੱਗ ਜੂ ਜਾਨੂੰ। ਕਾਲੀ ਘਾਟ ਬੱਦਲ, ਹੋਰ ਕਾਲੀ ਘਾਟ ਬੱਦਲ ਹੋਇਆ ਪਿਆ। ਇਤਬਾਰ ਨਹੀਂ ਮੀਂਹ ਦਾ। ਕਣਕਾਂ ਵੱਢਣ ਵਾਲੀਆਂ ਪਈਆਂ ਨੇ, ਤੂੜੀਆਂ ਕਰਨ ਵਾਲੀਆਂ ਪਈਆਂ ਨੇ ਹਲੇ। ਹਲੇ ਤਾਂ ਕਣਕ ਹੀ ਵੱਢਣ ਵਾਲੀ ਪਈ ਆ, ਤੂੜੀ ਤਾਂ ਬਾਅਦ ਚ ਹੋਊਗੀ, ਹਨਾ। ਤੇ ਚਲੋ ਸੁੱਕ ਜਾਣਗੇ, ਜਾਨੂੰ ਹਵਾ ਲੱਗ ਜੂ, ਫਿਰ ਅੰਦਰ ਪਾ ਲੂੰਗੀ। ਹੋਰ ਕੀ ਆ, ਰੱਸੀ ਬੰਨ੍ਹ ਕੇ 9-10 ਕੁ ਵਜੇ ਅੰਦਰ ਬੰਨ੍ਹ ਲੂੰਗੀ। ਇੰਨੀ ਸੁੱਕੀ ਜਾਣ ਦੋ ਵਧੀਆ। ਇਹ ਦੇਖੋ ਅਮਰੂਦ ਵੀ ਕਿੰਨਾ ਸੋਹਣਾ ਹੋ ਗਿਆ। ਇੱਥੇ ਦੋ ਲੱਗੇ ਪਏ ਨੇ, ਆਹ ਨਿੱਕੇ ਨਿੱਕੇ ਨੰਨੂ ਨੰਨੂ, ਛੋਟੇ ਛੋਟੇ ਨੰਨੂ ਨੰਨੂ। ਆਹ ਨਿੱਕੇ ਨਿੱਕੇ ਲੱਗੇ ਆ ਇਹ, ਆਹ ਤੇ ਛੋਟੇ ਛੋਟੇ ਦੋ। ਪਹਿਲਾਂ ਨਾਲੋਂ ਵੱਡੇ ਹੋ ਗਏ, ਦੋ ਹੀ ਲੱਗੇ ਨੇ, ਹੋਰ ਨਹੀਂ ਲੱਗੇ। ਪਹਿਲੀ ਵਾਰੀ ਫਲ ਲੱਗਿਆ ਆਪਣੇ ਅਮਰੂਦ ਨੂੰ। ਆਹ ਸੀਗੇ ਨਿੱਕੇ ਨਿੱਕੇ, ਹੋਰ ਛੋਟੇ ਛੋਟੇ ਲੱਗੇ ਨੇ। ਚਲੋ ਹਵਾ ਲੱਗ ਜੂਗੀ ਇੰਨੇ, ਫਿਰ ਅੰਦਰ ਸਿੱਟ ਦੂੰ, ਟਾਕੀਆਂ ਮੋਰੀਆਂ ਲਾ ਦੂੰ। ਇਹ ਟਾਹਣੀਆਂ ਟੁੱਟ ਗਈਆਂ ਇਹਦੀਆਂ, ਮੈਨੂੰ ਲੱਗਦਾ ਹਨੇਰੀ ਨਾਲ। ਇੱਕ ਆਹ ਟੁੱਟ ਗਈ, ਇੱਕ ਉਹ। ਫੁੱਟ ਰਿਹਾ ਹੁਣ, ਪਾਣੀ ਪਾਇਆ ਕਰੂੰਗੀ, ਫੁੱਟਣ ਲੱਗ ਗਿਆ ਨਿੰਮ ਅਮਰੂਦ, ਪਾਣੀ ਪਾ ਦਿਆ ਕਰੂੰਗੀ ਨਾਲੇ ਹੁਣ ਫੇਰ ਇਹਦੇ ਵਿੱਚ। ਤੇ ਚਲੋ ਜੀ, ਪੀਂਦੇ ਹਾਂ ਚਾਹ ਹੁਣ ਆਪਾਂ, ਤੇ ਕੰਮ ਨਿਬੇੜ ਕੇ ਹੁਣ ਚਾਹ ਪੀ ਲਈਏ।
ਲਓ ਜੀ, ਲਿਆਏ ਸੀਗੇ ਮਿਰਚਾਂ ਤੇ ਲਿਆਏ ਸੀਗੇ ਖੀਰਾ, ਕੱਕੜੀ। ਇਹਨਾਂ ਨੂੰ ਰੱਖਾਂ ਫਰਿੱਜ 'ਚ, ਫਿਰ ਇਹ ਗੱਠੇ ਰੱਖਦੀ ਆਂ, ਸਵਾਰਦੀ ਆਂ, ਟੋਕਰੀ 'ਚ ਪਾਉਣੀ ਆ, ਪਹਿਲਾਂ ਹੀ ਰੱਖਦਾਂ। ਲਾਈਟ ਭੱਜ ਵੀ ਗਈ ਸਵੇਰੀਓ ਸਵੇਰੀਓ। ਲਓ ਜੀ, ਹੁਣ ਇਹਦੇ 'ਚ ਕੱਢ ਲਿਆ ਮੱਖਣੀ, ਮੱਖਣੀ ਨਹੀਂ, ਘਿਓ ਸੱਚ। ਤੇ ਇਹ 'ਚੋਂ ਹੁਣ ਕੱਢ ਕੇ ਗਲੀ, ਰਾਤ ਮੈਂ ਗਰਮ ਕਰਕੇ ਫਰਿੱਜ 'ਚ ਲਾਤਾ ਸੀਗਾ। ਹੁਣ ਇਹਦੇ 'ਚੋਂ ਲੱਸੀ ਕੱਢਦੀ ਹਾਂ। ਲੱਸੀ ਐ ਲੋਟ ਨਹੀਂ ਆਉਣੀ, ਇਹ ਲੈ ਲਈ ਪੋਣੀ ਤੇ ਪੁਸਤਕ 'ਚ ਕੱਢਦੀ ਹਾਂ, ਸੈੱਟ ਕਰਦੀ ਹਾਂ ਪਹਿਲਾਂ ਫੋਨ ਰੱਖ ਕੇ। ਲਓ ਜੀ, ਹੁਣ ਇਹਨੂੰ ਕੱਢਾਂ ਲੱਸੀ ਨੂੰ, ਸੈੱਟ ਕਰਤਾ ਇੱਧਰ ਸਾਈਡ ਤੇ ਕਰਕੇ, ਹੁਣ ਲੱਸੀ ਕੱਢਾਂ। ਫੋਨ ਤਾਂ ਰੱਖ ਕੇ ਲੋਟ ਆਊਗਾ, ਨਹੀਂ ਲੋਟ ਆਉਂਦਾ। ਉਹ
ਕਿੱਥੇ ਰੱਖਾਂ?
ਇਹਦੇ 'ਚ ਪਾਉਣੀ ਆ ਭੰਨ ਕੇ।
ਪੂਰਾ।
ਲਚਕਾਉਣੀ ਵਾਲਾ ਵਾ। ਹਾਂ, ਗੁਰਦੁਆਰੇ ਵਾਲੀ ਤਾਂ ਵੱਢੀ ਕੱਲ
ਮੈਨੂੰ। ਸਤਨਾਮ ਨੇ ਵੱਢੀ ਉਹ।
ਨਾ, ਕੱਲ ਵੱਢਤੀ ਹੁਣ, ਵੱਢੀ ਪਈ ਆ ਗੁਰਦੁਆਰੇ। ਵਧੀਆ, ਹੁਣ ਤਾਂ ਨਾਲ ਦੀ ਨਾਲ ਨਿਬੜੀ ਜਾਊਗਾ ਕਣਕਾਂ ਦਾ।
ਬਸ ਹੁਣ ਤਾਂ 2-4 ਦਿਨ ਦਾ ਹੀ ਫੇਰ ਆ।
ਕਿੱਥੇ ਹੋਰ, ਉੱਥੇ 4 ਦਿਨ ਹੋਰ।
ਜੇ ਕੱਲ ਨੂੰ
ਬੱਦਲ ਵੀ ਭੱਜ ਭੱਜ ਆਉਂਦਾ।
ਕੱਲ ਨੂੰ
ਛਾਲਾਂ ਮਾਰਦਾ।
ਕਿ ਨਹੀਂ? ਬਣਾ ਕੇ ਥੋੜਾ ਕਰਾਂਗੇ। ਦੇਖ, ਬਹੁਤ ਆ ਸਲਾਦ।
ਅੱਜ ਲਾਈਟ ਵੀ ਤੜਕੇ ਭੱਜ ਗਈ।
ਮੈਨੂੰ ਤਾਂ ਇਹ ਲੱਗਦਾ ਉਹਨੇ ਬੰਦ ਕਰੀ, ਉੱਥੇ ਤਾਰਾਂ ਨਾ ਲੱਗਦੀਆਂ, ਉਹ ਨੀਵੀਂ ਮਸ਼ੀਨ ਲਗਾਈ ਉਹਨੇ ਪਈ ਵਿੱਚ ਹੀ।
ਅੱਛਾ, ਇੱਧਰ ਨੂੰ ਉਰਾਂ ਨੂੰ ਆਉਂਦੀਆਂ ਨੇ?
ਪਲਾਟਾਂ ਚੋਂ ਲਿਆ ਕੇ।
ਅੱਛਾ, ਪਰਾਂ ਕਣਕ ਹੋ ਗਈ ਫਿਰ ਸਿਉਣੇ ਦੀ।
ਉਹਨਾਂ ਬੱਬੀ ਦੀ ਜੇ ਤਾਂ ਖੜੀ ਨਾ ਹੋਵੇ ਕਦੇ।
ਉਰੇ ਬੱਬੀ ਕੀ ਆ ਜ਼ਮੀਨ?
ਉਹ ਖੂਹ ਤੇ ਰਜਿੰਦਰ ਉਹਨਾਂ ਕੋਲ।
ਨਾ, ਉਰੇ ਇੱਧਰ ਨੂੰ ਸਿਉਣੇ ਕੰਨੀ ਨੂੰ ਬੱਬੀ ਕੀ ਆ ਉਰੇ?
ਹਾਂ। 2 ਕਿੱਲੇ ਤੂੜੀ ਦਾ ਮੈਂ।
ਲਓ ਜੀ, ਦੋ ਲਾ ਲਈਆਂ ਮਿੱਸੀਆਂ, ਕਣਕ ਦੀਆਂ ਲਾ ਲਈਆਂ ਦੋ, ਮੈਂ ਬਾਅਦ ਚ ਮਿੱਸੀਆਂ ਲਾ ਲਈਆਂ। ਮੈਂ ਕਿਹਾ ਵਧੀਆ ਲੱਗਦੀਆਂ ਨੇ, ਟੇਸਟੀ।
ਲੋ ਜੀ, ਇੱਕ ਹੋਰ ਪਾਤੀ। ਇੱਧਰ ਪਾਈ ਹੈ ਮੈਂ ਬਰਫ਼, ਬਰਫ਼ ਪਾ ਕੇ ਫਿਰ ਕੱਢੂੰਗੀ। ਉੱਤੋਂ ਉੱਤੋਂ ਮਾਖਣੀ ਘਿਓ, ਘਿਓ ਫਿਰ ਮੈਂ ਉੱਪਰੋਂ ਉੱਪਰੋਂ ਇਹ ਕੱਢ ਲੂੰਗੀ, ਫਿਰ ਤੱਤਾ ਕਰੂੰਗੀ। ਲਾਈਟ ਨਹੀਂ ਨਾ ਆਉਂਦੀ ਇੱਕ ਤਾਂ ਪੂਰੀ। ਇੱਕ ਵਾਰੀ ਰਸੋਈ ਸਾਫ਼ ਕਰਤੀ, ਦੋ ਵਾਰੀ ਫੇਰ ਕੂੜਾ, ਰੇਤਾ, ਆਟਾ ਖਿੰਡ ਗਿਆ, ਆਟਾ ਫੇਰ ਖਿੰਡ ਗਿਆ, ਫੇਰ ਸਾਫ਼ ਕਰੂੰਗੀ ਹੁਣ। ਭਾਂਡੇ ਢੀਂਡੇ ਚੱਕ ਕੇ, ਘਿਓ ਤੱਤਾ ਕਰਕੇ ਫੇਰ ਕਰੂੰਗੀ ਹੁਣ ਸਾਫ਼। ਬਾਅਦ 'ਚ 2 ਦਿਨ ਚ ਵੱਢੀਆਂ ਜਾਣਗੀਆਂ, ਚੱਕ ਦੇਣਗੇ ਫੱਟੇ ਹੁਣ ਤਾਂ ਲੋਕ। ਪੂਰੀਆਂ ਆਈਆਂ ਪਈਆਂ ਨੇ ਕਣਕਾਂ ਕਿ ਨਾ। ਅੱਜ ਹੋ ਗਈ ਕਿੰਨੀ, 20? ਰੌਲਾ ਬੜਾ ਪੈਂਦਾ ਹੈ ਕੰਪੈਨ ਦਾ। ਇੱਕ ਹਵਾ ਹਨੇਰੀ ਸਾਰੀ ਗਰਦ ਆਉਂਦੀ ਆ, ਸੁੰਬਰ ਕੇ ਕੀ ਕਰੂ ਅੱਜ। ਇਹ ਦੇਖੋ ਨਾ ਹਵਾ, ਇੱਧਰ ਹਵਾ ਵੀ ਬਹੁਤ ਆ, ਇੱਧਰ ਹਨੇਰੀ ਤੇ ਕੰਪੈਨਾਂ ਵੀ ਅੱਜ ਆ ਗਈ। ਇੱਧਰੋਂ ਪੂਰਾ ਚੱਲਦਾ ਸੀ ਅੱਜ ਸਾਰਾ ਤੂੜੀ ਤੜੱਪਾ ਸਾਰਾ ਅੰਦਰ, ਸਾਰਾ ਅੰਦਰ ਆਊਗਾ, ਲੈ ਲਓ ਪਤਾ ਹੁਣ। ਇੱਧਰ ਮੈਂ ਧਰਤਾ ਘਿਓ। ਲੋ ਜੀ, ਹੁਣ ਹੌਲੀ ਹੌਲੀ ਹੋ ਜੂ, ਘੱਟ ਕਰ ਦੇਣੀ ਆ, ਕਿਤੇ ਉੱਬਲ ਜਾਵੇ ਹਨਾ। ਘੱਟ ਕਰ ਦੇਣੀ ਆ, ਘੱਟ ਕਰਕੇ ਰੱਖ ਦੇਣੀ ਆ। ਇੰਨੇ ਰਿੱਝੀ ਜਾਊ ਹੌਲੀ ਹੌਲੀ, ਇੰਨੇ ਰੋਟੀ ਪਾਣੀ ਖਾਂਦੇ ਆ, ਖਾਂਦੇ ਆ। ਫੇਰ ਆ ਗਈ ਕੰਪੈਨ ਦੋ, ਇੱਕ ਉਹ ਫਿਰਦੀ ਆ, ਇੱਕ ਉਹ, ਦੋ ਫਿਰਦੀਆਂ ਨੇ, ਦੋ ਦੋ ਇਕੱਠੀਆਂ। ਅੱਜ ਤਾਂ ਚੱਕ ਦੇਣਗੇ ਫੱਟੇ। ਇੱਕ ਅੱਜ ਔਖਾ, ਇੱਕ ਫਿਰ ਜਿੱਦਣ ਤੂੜੀ ਕਰਨਗੇ ਉਦਣ ਔਖਾ। 2 ਦਿਨ ਬਹੁਤ ਔਖਾ ਇੱਥੇ ਤੂੜੀ। ਇਹ ਦੇਖੋ ਗਰਦ ਸਾਰੀ ਇੱਧਰੋਂ ਆਉਂਦੇ ਨੇ ਜਦੋਂ ਅੰਦਰ ਆਉਂਦੀ ਆ। ਇੱਕ ਹੋਰ ਫਿਰਦੀ ਆ, ਕਣਕ ਵੱਢਦੀ ਆ। ਚੱਲ ਉਰੇ ਲਵੇ ਵੱਢੀ ਜਾਊ, ਕੰਮ ਨਿਬੜੂਗਾ ਹਨਾ। ਤੇ ਹਲੇ ਫਿਰ ਤੂੜੀ ਕਰਨਗੇ, ਉਦੋਂ ਨਿਬੜੂ ਅਸਲੀ ਤਾਂ।